ਚੰਨੀ ਸਾਹਿਬ ਨਾਲ ਤੁਸੀਂ ਕਹਿਤਾ ਜੀ ਮੇਰੀ ਸਾਂਝ ਹੈ।
ਹਾਂ, ਮੈਂ ਤਾਂ ਮੰਨ ਗਿਆ ਬਾਰੇ ਤੋਂ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ, ਜਦੋਂ ਮੈਂ ਕਹਿ ਹੀ ਦਿੱਤਾ।
ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ ਜਥੇਦਾਰ ਸਾਹਿਬਾਨ ਲਈ, ਹਾਂਜੀ।
ਕਿਸ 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 ਹਾਲਤ 'ਚ ਕੀਤੀ ਹੈ, ਕਿਸ ਪੋਜੀਸ਼ਨ 'ਚ ਕੀਤੀ ਹੈ, ਇਹ ਮੈਂ ਜਾਣਦਾ ਜਾਂ ਜਿਹੜੇ ਹਾਜ਼ਰੀਨ ਜਾਣਦੇ ਆ। ਤੁਸੀਂ ਤੁਸੀਂ ਆਪਦਾ
ਚੰਨੀ ਸਾਹਿਬ ਨਾਲ ਤੁਸੀਂ ਕਹਿਤਾ ਜੀ ਮੇਰੀ ਸਾਂਝ ਹੈ।
ਹਾਂ, ਮੈਂ ਤਾਂ ਮੰਨ ਗਿਆ ਬਾਰੇ ਤੋਂ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ, ਜਦੋਂ ਮੈਂ ਕਹਿ ਹੀ ਦਿੱਤਾ।
ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ ਜਥੇਦਾਰ ਸਾਹਿਬਾਨ ਲਈ, ਹਾਂਜੀ।
ਕਿਸ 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 ਹਾਲਤ 'ਚ ਕੀਤੀ ਹੈ, ਕਿਸ ਪੋਜੀਸ਼ਨ 'ਚ ਕੀਤੀ ਹੈ, ਇਹ ਮੈਂ ਜਾਣਦਾ ਜਾਂ ਜਿਹੜੇ ਹਾਜ਼ਰੀਨ ਜਾਣਦੇ ਆ। ਤੁਸੀਂ ਤੁਸੀਂ ਆਪਦਾ
ਚੰਨੀ ਸਾਹਿਬ ਨਾਲ ਤੁਸੀਂ ਕਹਿਤਾ ਜੀ ਮੇਰੀ ਸਾਂਝ ਹੈ।
ਹਾਂ, ਮੈਂ ਤਾਂ ਮੰਨ ਗਿਆ ਬਾਰੇ ਤੋਂ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ, ਜਦੋਂ ਮੈਂ ਕਹਿ ਹੀ ਦਿੱਤਾ।
ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ ਜਥੇਦਾਰ ਸਾਹਿਬਾਨ ਲਈ, ਹਾਂਜੀ।
ਕਿਸ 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 ਹਾਲਤ 'ਚ ਕੀਤੀ ਹੈ, ਕਿਸ ਪੋਜੀਸ਼ਨ 'ਚ ਕੀਤੀ ਹੈ, ਇਹ ਮੈਂ ਜਾਣਦਾ ਜਾਂ ਜਿਹੜੇ ਹਾਜ਼ਰੀਨ ਜਾਣਦੇ ਆ। ਤੁਸੀਂ ਤੁਸੀਂ ਆਪਦਾ
ਚੰਨੀ ਸਾਹਿਬ ਨਾਲ ਤੁਸੀਂ ਕਹਿਤਾ ਜੀ ਮੇਰੀ ਸਾਂਝ ਹੈ।
ਹਾਂ, ਮੈਂ ਤਾਂ ਮੰਨ ਗਿਆ ਬਾਰੇ ਤੋਂ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ, ਜਦੋਂ ਮੈਂ ਕਹਿ ਹੀ ਦਿੱਤਾ।
ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ ਜਥੇਦਾਰ ਸਾਹਿਬਾਨ ਲਈ, ਹਾਂਜੀ।
ਕਿਸ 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 ਹਾਲਤ 'ਚ ਕੀਤੀ ਹੈ, ਕਿਸ ਪੋਜੀਸ਼ਨ 'ਚ ਕੀਤੀ ਹੈ, ਇਹ ਮੈਂ ਜਾਣਦਾ ਜਾਂ ਜਿਹੜੇ ਹਾਜ਼ਰੀਨ ਜਾਣਦੇ ਆ। ਤੁਸੀਂ ਤੁਸੀਂ ਆਪਦਾ
ਚੰਨੀ ਸਾਹਿਬ ਨਾਲ ਤੁਸੀਂ ਕਹਿਤਾ ਜੀ ਮੇਰੀ ਸਾਂਝ ਹੈ।
ਹਾਂ, ਮੈਂ ਤਾਂ ਮੰਨ ਗਿਆ ਬਾਰੇ ਤੋਂ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ, ਜਦੋਂ ਮੈਂ ਕਹਿ ਹੀ ਦਿੱਤਾ।
ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ ਜਥੇਦਾਰ ਸਾਹਿਬਾਨ ਲਈ, ਹਾਂਜੀ।
ਕਿਸ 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 ਹਾਲਤ 'ਚ ਕੀਤੀ ਹੈ, ਕਿਸ ਪੋਜੀਸ਼ਨ 'ਚ ਕੀਤੀ ਹੈ, ਇਹ ਮੈਂ ਜਾਣਦਾ ਜਾਂ ਜਿਹੜੇ ਹਾਜ਼ਰੀਨ ਜਾਣਦੇ ਆ। ਤੁਸੀਂ ਤੁਸੀਂ ਆਪਦਾ
ਚੰਨੀ ਸਾਹਿਬ ਨਾਲ ਤੁਸੀਂ ਕਹਿਤਾ ਜੀ ਮੇਰੀ ਸਾਂਝ ਹੈ।
ਹਾਂ, ਮੈਂ ਤਾਂ ਮੰਨ ਗਿਆ ਬਾਰੇ ਤੋਂ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ, ਜਦੋਂ ਮੈਂ ਕਹਿ ਹੀ ਦਿੱਤਾ।
ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ ਜਥੇਦਾਰ ਸਾਹਿਬਾਨ ਲਈ, ਹਾਂਜੀ।
ਕਿਸ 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 ਹਾਲਤ 'ਚ ਕੀਤੀ ਹੈ, ਕਿਸ ਪੋਜੀਸ਼ਨ 'ਚ ਕੀਤੀ ਹੈ, ਇਹ ਮੈਂ ਜਾਣਦਾ ਜਾਂ ਜਿਹੜੇ ਹਾਜ਼ਰੀਨ ਜਾਣਦੇ ਆ। ਤੁਸੀਂ ਤੁਸੀਂ ਆਪਦਾ
ਚੰਨੀ ਸਾਹਿਬ ਨਾਲ ਤੁਸੀਂ ਕਹਿਤਾ ਜੀ ਮੇਰੀ ਸਾਂਝ ਹੈ।
ਹਾਂ, ਮੈਂ ਤਾਂ ਮੰਨ ਗਿਆ ਬਾਰੇ ਤੋਂ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ, ਜਦੋਂ ਮੈਂ ਕਹਿ ਹੀ ਦਿੱਤਾ।
ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ ਜਥੇਦਾਰ ਸਾਹਿਬਾਨ ਲਈ, ਹਾਂਜੀ।
ਕਿਸ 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 ਹਾਲਤ 'ਚ ਕੀਤੀ ਹੈ, ਕਿਸ ਪੋਜੀਸ਼ਨ 'ਚ ਕੀਤੀ ਹੈ, ਇਹ ਮੈਂ ਜਾਣਦਾ ਜਾਂ ਜਿਹੜੇ ਹਾਜ਼ਰੀਨ ਜਾਣਦੇ ਆ। ਤੁਸੀਂ ਤੁਸੀਂ ਆਪਦਾ
ਚੰਨੀ ਸਾਹਿਬ ਨਾਲ ਤੁਸੀਂ ਕਹਿਤਾ ਜੀ ਮੇਰੀ ਸਾਂਝ ਹੈ।
ਹਾਂ, ਮੈਂ ਤਾਂ ਮੰਨ ਗਿਆ ਬਾਰੇ ਤੋਂ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ, ਜਦੋਂ ਮੈਂ ਕਹਿ ਹੀ ਦਿੱਤਾ।
ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ ਜਥੇਦਾਰ ਸਾਹਿਬਾਨ ਲਈ, ਹਾਂਜੀ।
ਕਿਸ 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 ਹਾਲਤ 'ਚ ਕੀਤੀ ਹੈ, ਕਿਸ ਪੋਜੀਸ਼ਨ 'ਚ ਕੀਤੀ ਹੈ, ਇਹ ਮੈਂ ਜਾਣਦਾ ਜਾਂ ਜਿਹੜੇ ਹਾਜ਼ਰੀਨ ਜਾਣਦੇ ਆ। ਤੁਸੀਂ ਤੁਸੀਂ ਆਪਦਾ।